ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਫਸਟ ਕਲੈਕਸ਼ਨ ਜਿਹੜੀ ਆਈ ਹੈ ਪੱਚੀ ਸੌ ਦੇ ਵਿੱਚ, ਕ੍ਰਸ਼ ਟਿਸ਼ੂ ਦੇ ਵਿੱਚ, ਗਲਾਸ ਟਿਸ਼ੂ ਦੇ ਵਿੱਚ ਕਲੈਕਸ਼ਨ ਆਈਆਂ ਨੇ। ਸਸਤੇ ਸਸਤੇ ਸੂਟ ਨੇ ਕਲੈਕਸ਼ਨਾਂ ਵਾਲੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਵੇਖਿਓ। ਇਹ ਵਾਲੇ ਸੂਟਾਂ ਨੇ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਧੁੰਮਾਂ ਪਾਈਆਂ ਸੀ। ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਪੰਜ ਮੀਟਰ ਆਲ ਓਵਰ ਜਾਰਜਟ ਦਾ ਸੂਟ ਆਇਆ ਹੈ ਤੇ ਸ਼ਿਫੋਨ ਦਾ ਨਾਲ ਦੁਪੱਟਾ ਹੈ। ਦੁਪੱਟਾ ਬਹੁਤ ਪਿਆਰਾ ਹੈ। ਆਲ ਓਵਰ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲੇਗਾ, ਜਿਹੜਾ ਕਿ ਫੈਬਰਿਕ ਆਏਗਾ ਜਾਰਜਟ ਦਾ ਤੇ ਦੁਪੱਟਾ ਨਾਲ ਪਿਓਰ ਸ਼ਿਫੋਨ ਦਾ। ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ ਜੀ ਪਿਓਰ ਸ਼ਿਫੋਨ ਦਾ। ਰੰਗ ਇਹਦੇ ਵਿੱਚ ਵੀਹ ਬਾਈ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਇਹਨਾਂ ਦੇ ਬਾਰੇ ਵਿੱਚ ਅਗਰ ਤੁਸੀਂ ਹੋਰ ਕੋਈ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ, ਨੰਬਰ ਜਾ ਕੇ ਮੈਨੂੰ ਮੈਸੇਜ ਕਰ ਦਿਓ। ਪੰਜ ਮੀਟਰ ਦਾ ਸੂਟ ਬਹੁਤ ਹੀ ਸੋਹਣਾ, ਬੜਾ ਹੀ ਪਿਆਰੇ ਰੰਗਾਂ ਦੇ ਨਾਲ, ਡਿਜ਼ਾਈਨਾਂ ਨਾਲ ਆਇਆ ਹੈ ਜੀ। ਇਹ ਸੂਟ ਜਿਹੜੇ ਵੀ ਨੇ, ਇਹ ਪਿਛਲੇ ਸਾਲ ਵੀ ਆਏ ਸੀ ਤੇ ਇਹਨਾਂ ਨੂੰ ਸਾਰਿਆਂ ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਤੇ ਇਸ ਵਾਰੀ ਵੀ ਇਹ ਜਿਹੜੇ ਸੂਟ ਨੇ ਬਹੁਤ ਹੀ ਜ਼ਿਆਦਾ ਪਿਆਰੇ ਰੰਗਾਂ ਦੇ ਨਾਲ ਆਏ ਨੇ। ਪਿਓਰ ਜਰਾਫ ਸਿਲਕ ਦੇ ਵਿੱਚ ਟੂ ਟੋਨ ਵਾਲਾ ਬ੍ਰਾਂਡਡ ਫੈਬਰਿਕ ਹੈ। ਢਾਈ ਮੀਟਰ ਦੀ shirt, bottom pure natural crepe ਦਾ ਆਏਗਾ, ਢਾਈ ਤਿੰਨ ਮੀਟਰ ਦਾ ਬਾਟਮ ਮਿਲੇਗਾ ਤੁਹਾਨੂੰ ਇਹਦੇ ਨਾਲ। ਦੁਪੱਟਾ ਵਿਸਕੋਸ ਔਰਗੈਂਜ਼ਾ ਦਾ ਆਏਗਾ ਢਾਈ ਮੀਟਰ ਦਾ ਪਲੇਨ ਤੇ ਇਹਦਾ ਜਿਹੜਾ ਰੇਟ ਹੈ ਬਾਰਾਂ ਸੌ ਪੰਜਾਹ ਰੁਪਏ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਸੱਤ ਅੱਠ ਹੀ ਰੰਗ ਨੇ ਬੇਸਿਕ ਇਹਦੇ ਵਿੱਚ। ਇਹ ਜਿਹੜਾ ਸੂਟ ਹੈ ਸਿੰਗਲ ਕਲਰ ਦੇ ਵਿੱਚ ਆਇਆ ਹੈ ਨੌ ਸੌ ਰੁਪਏ ਦੇ ਵਿੱਚ। ਫੈਬਰਿਕ ਕਰੇਪ ਦਾ, ਐਮਬ੍ਰੋਇਡਰੀ ਸਲੀਵਸ ਤੇ ਐਮਬ੍ਰੋਇਡਰੀ ਹੋਈ ਹੈ, ਬਾਟਮ ਵੀ ਕਰੇਪ ਦਾ ਆਏਗਾ, ਦੁਪੱਟਾ ਚਿਨੌਨ ਦਾ ਆਏਗਾ, ਲੈਸ ਵਰਕ ਹੈ। ਕਲਰ ਇਹਦੇ ਵਿੱਚ ਫਿਲਹਾਲ ਅਜੇ ਸਿੰਗਲ ਹੀ ਆਇਆ ਹੈ। ਬਲੈਕ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਹੈ ਸਿੰਗਲ ਕਲਰ ਦੇ ਵਿੱਚ। ਬਰੋਕੇਟ ਦਾ ਅੱਜ ਕੱਲ੍ਹ ਕਾਫੀ ਟ੍ਰੈਂਡ ਹੈ, ਬਰੋਕੇਟ ਦੇ ਸੂਟ ਵੀ ਆਏ ਨੇ। ਇਹ ਜਿਹੜੇ ਸੂਟ ਨੇ, ਇਹਨਾਂ ਸੂਟਾਂ ਨੂੰ ਹਮੇਸ਼ਾ ਬਹੁਤ ਭੈਣਾਂ ਨੇ ਪਸੰਦ ਕੀਤਾ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਸੂਟ ਆਏ ਨੇ। ਰੰਗ ਇਹਨਾਂ ਵਿੱਚ ਜਿਹੜੇ ਅੱਠ ਦਸ ਬੇਸਿਕ ਕਲਰ ਨੇ ਉਹੀ ਨੇ ਤੇ ਰੇਟ ਇਹਨਾਂ ਦਾ ਇੱਕ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਇਹਨਾਂ ਦੀ ਫ੍ਰੀ ਹੈ। ਬਰੋਕੇਟ ਦੀ ਸ਼ਰਟ ਆਏਗੀ, ਬਾਟਮ ਜਿਹੜਾ ਹੈ ਉਹ ਡਾਈਏਬਲ ਹੈ, ਤੁਸੀਂ ਉਹਨੂੰ ਆਪਣੇ ਚੋਇਸ ਦੇ ਅਕੋਰਡਿੰਗਲੀ ਅਗਰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਮੈਨੂੰ ਕਰਵਾ ਸਕਦੇ ਹੋ, ਉਹਦੇ ਵਿੱਚ ਇਨਕਲੂਡਡ ਨਹੀਂ ਹੈ, ਐਕਸਟਰਾ ਆਪਣੇ ਅਕੋਰਡਿੰਗਲੀ ਤੁਸੀਂ ਜਿਹੜੇ ਆ ਕਿ ਡਾਈ ਕਰਵਾ ਸਕਦੇ ਹੋ। ਬਾਟਮ ਡਾਈ ਹੋ ਜਾਏਗਾ। ਦੁਪੱਟਾ ਬੂਟੀ ਨਾਲ ਆਇਆ, ਬਹੁਤ ਸੋਹਣਾ ਦੁਪੱਟਾ ਵੀ, ਸ਼ਰਟ ਦਾ ਫੈਬਰਿਕ ਬੈਸਟ ਹੈ, ਬਰੋਕੇਟ ਦੇ ਵਿੱਚ ਆਏਗਾ ਤੇ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਜਿੰਨੇ ਵੀ ਨੇ ਸਾਰੇ ਅਵੇਲੇਬਲ ਨੇ, ਰੰਗ ਡਿਜ਼ਾਈਨ ਪੈਟਰਨ ਜੋ ਵੀ ਨੇ ਸਾਰੇ ਅਵੇਲੇਬਲ ਨੇ। ਇਹਨਾਂ ਸੂਟਾਂ ਦੇ ਵਿੱਚ ਜਿਹੜਾ ਹੈ ਕਿ ਤੁਹਾਨੂੰ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਬਾਟਮ ਜਿਹੜਾ ਉਹ ਵੀ ਇਹਨਾਂ ਦਾ ਲਗਭਗ ਤਿੰਨ ਮੀਟਰ ਦੇ ਆਏਗਾ। ਸ਼ਰਟ ਢਾਈ ਮੀਟਰ ਦੀ ਆਏਗੀ, ਬਾਟਮ ਦਾ ਜਿਹੜਾ ਬਾਰੇ ਵੱਡਾ ਹੈ। ਸੂਟ ਸਾਰੇ ਅਵੇਲੇਬਲ ਨੇ, ਰੰਗ ਡਿਜ਼ਾਈਨ ਪੈਟਰਨ ਜੋ ਵੀ ਜਿੰਨਾ ਸੂਟਾਂ ਵਿੱਚ ਆਏ ਨੇ ਸਾਰੇ ਅਵੇਲੇਬਲ ਨੇ। ਤੁਸੀਂ ਕੋਈ ਹੋਰ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੇਰਾ ਨੰਬਰ ਦਿੱਤਾ ਹੈ six two three nine two four five seven five zero, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.